ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਨਵੇਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਪੈ ਪਿਛਲੇ ਬਲੌਗ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ ਦੂਸਰੀ ਵਾਰ ਫੇਰ ਵਿਚੋਲੇ ਬਣੇ ਆ ਤੇ ਆਪਾਂ ਆਪਣੀ ਭੈਣ ਦਾ ਰਿਸ਼ਤਾ ਕਰਵਾਇਆ, ਤੇ ਪਹਿਲਾਂ ਉਸ ਤੋਂ ਪਹਿਲਾਂ ਦੂਸਰੀ ਭੈਣ ਦਾ ਕਰਵਾਇਆ ਸੀਗਾ ਜਿਹੜੀ ਚੰਡੀਗੜ੍ਹ ਵਿਆਹੀ ਹੋਈ ਆ, ਤੇ ਉਸ ਉਸ ਟਾਈਮ ਵਿਚੋਲੇ ਬਣੇ ਸੀ ਤੇ ਹੁਣ ਦੂਸਰੀ ਵਾਰ ਫੇਰ ਬਣੇ ਆ। ਤੇ ਅੱਜ ਪਿੱਛੇ ਮੈਂ ਤੁਹਾਨੂੰ ਨਾ ਬਟਨੇ ਦੀਆਂ ਥੋੜ੍ਹੀਆਂ ਜਿਹੀਆਂ ਕਲਿੱਪਸ ਸ਼ੇਅਰ ਕਰੀਆਂ ਨੇ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਵਿਆਹ 'ਤੇ, ਤੇ ਬਿਲਕੁਲ ਸਾਦਾ ਵਿਆਹ ਕਰਨਾ, ਮਤਲਬ ਚੁੰਨੀ ਚੜਾਵਾ ਕਹਿੰਦੇ ਨੇ ਜਿਹਨੂੰ। ਥੋੜ੍ਹੇ ਜਿਹੇ ਜਾਣੇ ਆਉਣਗੇ, ਥੋੜ੍ਹੇ ਜਿਹੇ ਉੱਧਰੋਂ, ਥੋੜ੍ਹੇ ਜਿਹੇ ਇੱਧਰੋਂ, ਮਤਲਬ ਅੱਧੇ ਕੁ ਰਿਸ਼ਤੇਦਾਰ ਮੇਨ ਮੇਨ ਜਿਹੇ ਸੱਦੇ ਹੋਏ ਨੇ ਦੋਹਾਂ ਪਾਸਿਓਂ, ਕਿਉਂਕਿ ਜੀ ਇੰਨਾ ਇਕੱਠ ਨਹੀਂ ਕਰਿਆ ਹੈਗਾ ਆਪਾਂ ਨੇ, ਬਿਲਕੁਲ ਸਿੰਪਲ ਵਿਆਹ ਕਰਨਾ ਹੈ। ਤੇ ਅੱਜ ਤੁਹਾਡੇ ਨਾਲ ਵਿਆਹ ਦੀਆਂ ਵੀਡੀਓ ਸ਼ੇਅਰ ਕਰਾਂਗੇ, ਹੈ ਨਾ, ਆਨੰਦ ਕਾਰਜ ਕਰਾਵਾਂਗੇ ਤੇ ਨੰਦਾਂ ਦੀਆਂ ਕੁਛ ਉੱਥੇ ਜੋ ਖਾਣ ਪੀਣ ਦਾ ਅਰੇਂਜਮੈਂਟ ਕਰਿਆ ਉਸ ਦੀਆਂ ਸਾਰੀਆਂ ਵੀਡੀਓ ਸ਼ੇਅਰ ਕਰਾਂਗੇ। ਨਾਲੇ ਤੁਹਾਨੂੰ ਜਿਹੜੇ ਸਾਡੇ ਰਿਸ਼ਤੇਦਾਰ ਨੇ ਉਹਨਾਂ ਨਾਲ ਮਿਲਾਵਾਂਗੇ, ਹੈ ਨਾ, ਸਾਰੇ ਦਿਖਾਵਾਂਗੇ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਦਾ ਬਲੌਗ ਤੇ ਆਪਾਂ ਆਪਣੇ ਭੈਣ ਦਾ ਵਿਆਹ, ਰੀਅਲ ਭੈਣ ਆ ਜੀ ਮੇਰੀ, ਇਹ ਰੀਅਲ ਸਿਸਟਰ ਆ, ਤੇ ਇਹਦੇ ਵਿਆਹ ਦੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤੇ ਦੱਸਿਓ ਜੀ ਐਂਡ ਦੇ ਵਿੱਚ ਕਮੈਂਟ ਕਰਕੇ ਕਿਹੋ ਜਿਹਾ ਲੱਗਿਆ ਤੁਹਾਨੂੰ ਸਾਡਾ ਸਿੰਪਲ ਤੇ ਸਾਦਾ ਵਿਆਹ, ਹਨਾ। ਤੇ ਬਿਟ ਮਤਲਬ ਥੋੜ੍ਹੇ ਖਰਚੇ ਵਿੱਚ ਵਿਆਹ ਕਰਨਾ ਹੈ, ਥੋੜ੍ਹੇ ਖਰਚੇ ਵਿੱਚ, ਹੈ ਨਾ। ਤੇ ਐਂਡ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਰਾਤੀ ਆਪਾਂ ਨੇ, ਹੈ ਨਾ, ਮਹਿੰਦੀ ਲਵਾ ਲਈ ਸੀਗੀ। ਮੈਂ ਮਤਲਬ ਜਸਕਰਨ ਜਸ਼ਨ ਤੋਂ ਲਵਾਈ ਹੈ ਮਹਿੰਦੀ, ਉਹ ਤੇ ਅਰਸ਼ ਦੋਏ ਮਹਿੰਦੀ ਲੱਗ ਗਈਆਂ ਸੀਗੀਆਂ ਰਾਤ ਮੇਰੇ। ਦੇਖੋ ਇੱਧਰ, ਸਾਰੇ ਸਾਉਣ 'ਚ ਮਹਿੰਦੀ ਨਹੀਂ ਲਾਈ ਹੈਗੀ ਤੇ ਅੱਜ ਲਾਈ ਆ। ਤੇ ਉਹ ਵੀ ਗਗਨ ਕਹਿਣ ਲੱਗ ਗਈ ਵੀ ਹਨਾ ਲਾ ਲਈ, ਵੀ ਸਾਰਿਆਂ ਨੇ ਲਾਈ ਹੋਊਗੀ ਤਾਂ ਕਰਕੇ। ਫਿਰ ਮੈਂ ਕਿਹਾ ਚਲੋ ਲਾ ਲੈਂਦੇ ਹਾਂ। ਰਾਤੀ ਵਿਹਲੇ ਹੋ ਕੇ ਇੱਧਰ ਅਰਸ਼ ਨੇ ਲਾਈ ਸੀਗੀ ਤੇ ਰਾਤੀ ਵਿਹਲੇ ਹੋ ਕੇ ਲਵਾਈ ਤੇ ਚੜ੍ਹ ਗਈ ਬਹੁਤ ਸੋਹਣੀ। ਹੁਣ ਮੈਂ ਨਾ ਕਹਿੰਦਾ ਸਿਰ ਤੇ ਤਿਆਰ ਹੁੰਦੇ ਆ, ਕੱਪੜੇ ਮੇਰੇ ਪ੍ਰੈਸ ਕਰੇ ਪਏ ਨੇ। ਉਸ ਤੋਂ ਪਹਿਲਾਂ ਮੈਂ ਬਾਬਾ ਜੀ ਦੇ ਮੱਥਾ ਟੇਕਿਆ ਵਾਂ। ਬਾਬਾ ਜੀ ਦਾ ਸ਼ੁਕਰਾਨਾ ਕਰਨਾ ਵੀ ਜ਼ਰੂਰੀ ਆ, ਜਿਨ੍ਹਾਂ ਦੇ ਬਦੌਲਤ ਆਪਾਂ ਨੂੰ ਇਹ ਰਿਸ਼ਤਾ ਲੱਭਿਆ, ਹਨਾ। ਅੱਜ ਇਹ ਭਾਗਾਂ ਵਾਲਾ ਦਿਨ ਆਇਆ ਜਿਨ੍ਹਾਂ ਦੀ ਬਦੌਲਤ। ਤੇ ਆਪਾਂ ਪਹਿਲਾਂ ਉੱਥੇ ਬਾਬਾ ਜੀ ਦਾ ਮੱਥਾ ਟੇਕ ਆਈਏ। ਸੱਤ ਵਜੇ ਨੇ ਹਲੇ, ਸਾਢੇ ਕੁ ਅੱਠ ਵਜੇ ਤੁਰਨਾ ਆਪਾਂ ਨੇ, ਤੇ ਆ ਕੇ ਫਟਾਫਟ ਤਿਆਰ ਹੋ ਜਾਵਾਂਗੇ ਬਸ। ਲਓ ਜੀ, ਆਪਾਂ ਪਹੁੰਚ ਗਏ ਇੱਥੇ। ਇੱਥੇ ਖਾਣ ਪੀਣ ਦਾ ਪ੍ਰਬੰਧ ਕਰਿਆ ਹੋਇਆ ਹੈ ਤੇ ਚਾਹ ਠੰਡੇ ਵਗੈਰਾ ਪੀ ਰਹੇ ਨੇ, ਚਾਹ ਪਿਲਾਉਣੀ ਹੈ ਹਲੇ। ਫਿਰ ਦਿਖਾ ਦਿੰਦੇ। Hello hello hello.
ਮੰਮਾ ਨੇ ਵੀ ਆਉਣਾ।
ਹੈ?
ਮੰਮਾ ਨੇ ਵੀ ਆਉਣਾ।
ਲੈ ਬਣਾ ਕੇ ਲੈ ਕੇ ਸਾਰਿਆਂ ਦਾ, ਹੱਥ ਨਾਲ ਲਾਈ ਸਾਰਿਆਂ ਦਾ ਬਣਾ ਦੇ। ਆ ਜਾ ਇੱਧਰ। ਹੈਲੋ।
ਲਓ ਜੀ, ਇੱਥੇ ਲੱਗ ਗਏ ਸੀਗੇ ਚਾਹ ਪੀਣ। ਠੰਡੇ ਪਹਿਲਾਂ ਪੀ ਲਏ ਸੀਗੇ, ਚਾਹ ਪੀਣ ਲੱਗ ਗਏ ਸੀਗੇ ਅਤੇ ਅੱਧੇ ਕੁ ਪਹੁੰਚ ਗਏ ਸੀਗੇ। ਹਲੇ ਕੁੜੀ ਵਾਲੀ ਸਾਈਡ ਉਹ ਰਹਿੰਦੇ ਸੀ, ਮਤਲਬ ਸਾਡੇ ਵੱਲੋਂ ਪਹੁੰਚਣ ਤੋਂ ਮੁੰਡੇ ਵਾਲੇ ਤਾਂ ਪਹੁੰਚ ਗਏ ਸੀਗੇ, ਉਹ ਤਾਂ ਸਾਡੇ ਨਾਲੋਂ ਪਹਿਲਾਂ ਪਹੁੰਚ ਗਏ ਸੀਗੇ ਅਤੇ ਹਲੇ ਆ ਰਹੇ ਸੀਗੇ ਮਗਰ। ਚਲੋ ਅਸੀਂ ਕਿਹਾ ਵੀ ਚਲੋ ਇਹਨੇ ਚਾਹ ਪੀ ਲਓ ਅਤੇ ਜਾਨੂੰ ਆ ਜਾਂਦੇ ਨੇ। ਅਤੇ ਇਹ ਆ ਸਹਿ ਦੇ ਪਾਪਾ ਦਾ ਨਾਲ ਬੈਠਾ ਲਾਡੀ ਦਾ ਦੋਸਤ ਆ ਇਹ। ਇੱਕੋ ਹੀ ਦੋਸਤ ਆ ਲਾਡੀ ਨੇ, ਇੰਨੀ ਜ਼ਿਆਦਾ ਦੋਸਤੀ ਨਹੀਂ ਬਣਾਈ ਹੋਈ ਹੈਗੀ, ਬਸ ਇਹੀ ਦੋਸਤ ਹੈ ਇਹਦਾ ਲਾਡੀ ਦਾ, ਇਹਦੇ ਨਾਲ ਜ਼ਿਆਦਾ ਘੁੰਮਦਾ ਫਿਰਦਾ ਉਹ ਜਿੱਥੇ ਕਿਤੇ ਜਿੱਥੇ ਕਿਤੇ ਵੀ ਜਾਣਾ। ਅਤੇ ਇਹ ਹੈਗੀ ਹੈ ਜੀ ਆਪਣੀ ਆਂਟੀ ਅਤੇ ਇਹ ਹੈਗਾ ਮਨਪ੍ਰੀਤ ਦਾ ਮੁੰਡਾ ਅਤੇ ਮੰਮੀ ਬੈਠੀ ਹੈ ਇੱਥੇ ਸਾਡੇ ਨਾਲ ਨਾਲੇ ਹੈ ਨਾ, ਅਤੇ ਗਗਨ ਦੀ ਮਤਲਬ ਸੱਸ ਬੈਠੀ ਹੈ, ਮੰਮੀ ਮੰਮੀ ਸੱਸ, ਅਤੇ ਉਹ ਬੈਠੇ ਨੇ, ਬਸ ਬੈਠੇ ਅਸੀਂ ਗੱਲਾਂ ਮਾਰ ਰਹੇ ਸੀਗੇ। ਅਤੇ ਹੈ ਹਾਂ ਹਾਂ ਆਉਣਗੇ ਹਲੇ। ਏ ਹੈਲੋ, ਕਿੰਨਾ ਸੋਹਣਾ ਸੂਟ ਪਾਇਆ, ਕਿੰਨਾ ਸੋਹਣਾ ਸੂਟ ਪਾਇਆ ਸਾਡੀ ਗੁਰਸੀਰਤ ਨੇ। ਆਂਟੀ ਨੂੰ ਮਿਲੋ ਆਂਟੀ। ਇਹ ਤਰਨੇ ਫੋਨ ਬੰਦ ਕਰਤਾ ਤਰਨੇ ਨੂੰ ਨਾਲ ਨਾਲ ਵੀਡੀਓ ਕਾਲ ਤੇ ਕਹਿੰਦੀ ਮੈਂ ਵੀ ਚਾਹ ਪੀਣੀ ਆ। ਬਸ ਆਂਟੀ ਤੰਗ ਹੋਈ, ਫਿਰ ਆਂਟੀ ਨੇ ਬੰਦੇ ਕਰਤਾ, ਕਹਿੰਦੀ ਸਾਨੂੰ ਤਾਂ ਪੀ ਲੈਣ ਦੇ ਪਹਿਲਾਂ।
ਐਂ ਲਾ ਲਈ, ਤਿਆਰ ਹੋਈ ਬੈਠੀ ਆ ਵੀ ਚਾਹ ਪੀ ਕੇ ਫਿਰ ਬਣਾਉਂਦੇ ਆ।
ਜੱਸੂ ਹੈਲੋ ਕਰ। ਗੁਰਸੀਰਤ ਸੂਟ ਦਿਖਾਈ ਪੁੱਤ, ਖੜਾ ਹੋਈ। ਮੁੱਲ ਦਾ ਕਿ ਬਣਾਇਆ? ਵਧੀਆ ਸੋਹਣਾ। ਸ਼ੁਕਰ ਅੱਜ ਮੰਨ ਗਈ ਸੂਟ ਦਿਖਾਉਣ ਨੂੰ ਆਪਦਾ।
ਸਾਰੇ ਗਏ।
ਨਹੀਂ ਨਹੀਂ ਬਸ
ਆਏ ਗੱਲ ਹੁੰਦੇ।
ਆ ਫੋਨ ਚ ਕਿੰਨੀ ਘੈਂਟ ਫੋਟੋ
ਦੇ ਇਹ ਦੇਖੀ ਹੈ ਉਹ ਆਉਂਦੀ ਨਹੀਂ ਹੁੰਦੀ ਬਲੌਗ ਚ, ਅੱਜ ਦੇਖੀ ਜੜ ਕੇ ਖੜ ਗਈ ਉਹਦੇ ਨਾਲ। ਲੈ ਲੈ ਖਚਾ ਲੈ
ਜਦ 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 ਪੂਜੀ ਨੇ ਫੋਟੋ ਖਿਚਾ ਲੈ, ਭੱਜ ਪੂਜੀ ਕੋਲ ਫੋਟੋ।
ਗਗਨ ਹੋਈ ਗਰਸੀ ਤੇ ਪਰੇ ਹੋਈ, ਗਰਸੀ ਤੇ ਪਰੇ
ਨਵੀਂ ਪਾਪਾ ਦਾ ਫੋਨ ਲੈ ਕੇ ਆਈ। ਆਈ ਤੂੰ ਲੈ ਕੇ ਆਈ ਕਾਹਨੂੰ ਮੇਰੇ ਚਾਚੂ ਦਾ ਫੋਨ ਲੈ ਕੇ ਆਈ। ਕਾਕੇ ਦਾ ਵੀਡੀਓ ਫੋਟੋ।
ਇਧਰ ਨੂੰ ਜਾ ਗਗਨ।
ਠੀਕ ਆ, ਸੋਹਣਾ ਤਿਆਰ ਕੀਤਾ ਉਹਨੇ, ਬਾਹਲਾ ਜ਼ਿਆਦਾ ਆਏ ਨਹੀਂ ਹੈਗਾ ਹਨਾ।
ਹਾਂ ਸੋਹਣਾ ਵਧੀਆ ਲੱਗਦਾ।
ਠੀਕ ਆ, ਓਕੇ ਰਿਪੋਰਟ।
ਫੋਟੋ ਖਿੱਚਣ ਵੀਡੀਓ ਤਾਂ ਬਣ ਗਈ ਹੈ ਨਾ।
ਆਹੋ, ਫੋਟੋ
ਮਿਲੋ ਜੀ ਮਾਮੀ ਨੂੰ, ਮਾਮੀ ਆਏ। ਹਾਂ ਇਧਰ, ਹਾਂ ਮੰਮੀ।
ਬਹਿ ਜਾ ਜਸ਼ਨ, ਬਹਿ ਜਾ।
ਇਹ ਆਪਣੀ ਕਿੱਥੋਂ ਆਏ ਮਾਮੀ? ਆਸਟ੍ਰੇਲੀਆ ਰਹਿੰਦੇ ਨਾ? ਆਸਟ੍ਰੇਲੀਆ ਤੋਂ ਆਏ ਨੇ। ਇਕੱਲੇ ਆਏ ਹੋ?
ਅੱਛਾ, ਵਧੀਆ।
ਮੇਰੇ ਵਾਲਾ ਤਾਂ ਨੂੰਹ ਤਾਂ ਕਰਿਆ ਨਹੀਂ ਹੋਇਆ ਹੈਗਾ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਤੁਧਿਆ ਕੋ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ, ਨਾਨਕ ਨਾਮ ਜੀ ਧਿਆਈਏ। ਕਾਰਜ ਆਉਂਦੇ ਰਾਤ ਨਾਨਕ ਨਾਮ ਜੀ ਧਿਆ, ਕਾਰਜ ਆਉਂਦੇ ਰਾਤ ਨਾਨਕ ਨਾਮ ਜੀ ਧਿਆਈਏ। ਨਾਮ ਜੀ ਧਿਆਈਏ ਨਾਨਕ ਨਾਮ ਜੀ ਧਿਆਈਏ, ਨਾਮ ਜੀ ਧਿਆਈਏ ਨਾਨਕ ਨਾਮ ਜੀ ਧਿਆਈਏ। ਕਾਰਜ ਆਉਂਦੇ ਰਾਤ ਨਾਨਕ ਨਾਮ ਜੀ ਧਿਆਈ, ਕਾਰਜ ਆਉਂਦੇ ਰਾਤ ਨਾਨਕ ਨਾਮ ਜੀ। ਲੋੜੀਂਦਾ ਜਿਨ ਸਿਮਰਿਆ ਤੇਰੀ ਪਈ ਨਾਨਕ ਨਾਮ ਆਧਾਰ ਕਾਰਜ ਆਵੈ ਰਾਸ। ਵਾਹਿਗੁਰੂ ਜੀ, ਹਰ ਕਰਮ ਜਾਏ ਹਰ ਜਾਣ ਜਾਏ। ਲੋੜੀਏ ਪਹਿਲਾਂ ਅਗੇ ਆਗ ਸੰਤੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਪਹਿਲਾਂ ਆ ਗਿਆ ਗੁਰਾਂ ਦੇ ਕੋਲੋਂ ਲੈਣੀ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆ ਗਿਆ ਗੁਰਾਂ ਦੇ ਕੋਲੋਂ ਲੈਣੀਏ, ਜਿਹੜਾ
ਵਸਾਇਆ, ਸੁਖ ਸਤ ਗੁਰ ਪਾਇਆ। ਤਾ ਸਹਸਾ ਸਬਦ ਅਕਥ ਕਹਾਣੀ, ਜਨ ਬੁੱਧ ਹੈ ਅੰਮ੍ਰਿਤ ਬਾਣੀ।
ਪੱਲੇ ਤੈਂਦੇ ਲਾਗੀ ਜੀ ਮੈਂ, ਪੱਲੇ ਤੈਂਦੇ ਲਾਗੀਆਂ, ਪੱਲੇ ਤੈਂਦੇ ਲਾਗੀ ਜੀ ਮੈਂ, ਜੀ ਮੈਂ ਹੱਥ ਵਜਾਈ ਛੋੜਿਆ ਆਪ ਕੇ ਜਿੱਤਿਆ। ਸਭੇ ਸਾਫ ਕੁੜਾਵੇ ਡਿਠੇ ਤਾਂ ਪੱਲੇ ਤੈਂਦੇ ਲਾਗੀ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਚੌਥਾ। ਹਰ ਬਹਿਣੀ ਮਨ ਹਰ ਹਰ ਮੀਠਾ।
ਰੰਗ ਕਾਜ ਰਚਾਇਆ ਜੀ ਸਤਿਗੁਰ ਨਾਨਕ ਨੇ ਆਰੰਭ ਕਾਜ ਰਚਾਇਆ ਜੀ ਸਤਿਗੁਰ ਨਾਨਕ ਨੇ।
ਆਰੰਭ ਕਾਜ ਰਚਾਇਆ ਸਤਿਗੁਰ।
ਆਰੰਭ ਕਾਜ ਰਚਾਇਆ ਜੀ ਸਤਿਗੁਰ ਨਾਨਕ ਨੇ। ਆਰੰਭ ਕਾਜ ਰਚਾਇਆ ਸਤਿਗੁਰ ਨਾਨਕ ਨੇ। ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ। ਨਾਨਕ ਦੂਜੀ ਰਾਮ ਚਲਾਈ, ਨਾਨਕ ਦੂਜੀ ਰਾਮ ਚਲਾਈ ਜਾ। ਅਨਹਦ ਸ਼ਬਦ ਵਜਾਏ। ਸੰਤ ਬਾਬਰ ਹਰ ਪ੍ਰਭ ਏਕ ਮਿਲ ਹਰ
ਵੈਰਾਗੀਆ ਬਲਰਾਮ ਜੀਓ। ਸੰਤ ਜਨਾ ਬੜ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ।
ਲਾਵੈ। ਨਾਨਕ ਬੋਲੇ ਤੀਜੀ ਲਾਵੈ, ਨਾਨਕ ਨਾਨਕ ਬੋਲੇ ਤੀਜੀ ਲਾਵੈ, ਨਾਨਕ ਬੋਲੇ ਤੀਜੀ ਲਾਵੈ। ਉਪਜੈ ਮਨ ਬੈਰਾਗ ਜੀਉ, ਉਪਜੈ ਮਨ ਬੈ ਉਪਜੈ ਮਨ ਬੈਰਾਗ ਜੀਉ। ਹਿਰਦੈ ਹਰ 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 ਧਨ ਉਪਜੀ ਹਰ ਜਪੀਐ।
ਲਾਵ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਰਾਮ ਜੀਉ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸੀ।
ਚਲੋ ਜਨ ਨਾਨਕ ਬੋਲੇ ਚੌਥੀ ਲਾਵੈ, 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 ਨਾਨਕ ਹਰ ਪਾਇਆ ਪ੍ਰਭ ਅਵਿਨਾਸ਼ੀ, ਹਰ ਪਾਇਆ ਪ੍ਰਭ ਅਵਿਨਾਸ਼ੀ, ਪਾਇਆ ਪ੍ਰਭ ਅਵਿਨਾਸ਼ੀ, ਹਰ ਪਾਇਆ ਪ੍ਰਭ ਅਵਿਨਾਸ਼ੀ।
ਹਰ ਪਾਇਆ ਪ੍ਰਭ ਅਵਿਨਾਸੀ, ਹਰ ਪਾਇਆ ਪ੍ਰਭ ਅਵਿਨਾਸੀ, ਹਰ ਪਾਇਆ ਪ੍ਰਭ ਅਵਿਨਾਸੀ, ਹਰ ਪਾਇਆ ਪ੍ਰਭ ਅਵਿਨਾਸੀ।
ਜਨ ਨਾਨਕ ਬੋਲੇ ਚੌਥੀ ਲਾਵੈ, ਨਾਨਕ ਬੋਲੇ ਚੌਥੀ ਲਾਵੈ, ਨਾਨਕ ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਬਿਰ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸ਼ੀ। ਵਿਆਹ ਹੋਆ ਮੇਰੇ ਬਾਬਲਾ, ਹੋਆ ਮੇਰੇ ਬਾਬਲਾ, ਵਿਆਹ ਹੋਆ, ਵਿਆਹ ਹੋਆ ਮੇਰੇ ਬਾਬਲਾ, ਹੋਆ ਮੇਰੇ ਬਾਬਲਾ, ਵਿਆਹ ਹੋਆ। ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ। ਵਿਆਹ ਹੋਆ ਆਜਾ ਨਾਮ ਮੇਰਾ ਆਰੋ ਵਾਸੇ। ਕਾਲ ਗੁਰ ਹੋਆ ਗੁਰ ਕੀਤੇ ਕਾਲ ਬੰਦ ਮਾਰਿਆ। ਆਏ ਨਾਨਕ ਵਾਜੇ ਆਨੰਦ ਆਇਆ ਉਤਰੇ ਸਗਲ ਸੋਹੇ। ਸੰਤ ਰਾਜਨ ਭਏ ਸਭ ਗੁਰ ਦੇ ਜਾਣੀ ਪਾਉਂਦੇ ਮੈਂ ਵਾਜੇ ਨਾਨਕ ਗੁਰ ਜਾਣਿਆ ਤੇ ਵਾਜੇ ਆਪ ਸੋਏ ਸੋ।
ਸਭ ਥਾਈ ਹੋਏ ਸਹਾਇ, ਸਭ ਸਭ ਵਾਹਿਗੁਰੂ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਨੇ ਦੇਖ ਕੇ ਆਉਂਦਾ ਕੀਤਾ। ਤੇਰਾ ਸਦਾ ਸੁਣਿਆ ਭਾਈ ਤੇ ਚੰਗਾ ਕਰਦੇ ਸਨ ਨਾ ਕਰਦੇ ਮਾਨ ਕਰੇ ਤਨ ਆਰਿਆਂ ਆਪ ਲਾਏ ਜੋ ਬਾਤ ਸੇਵਾ ਵਿੱਚ ਜਾਂਦੇ ਤੇ ਭਾਈ ਮਿਲਿਆ। ਤੇਰੇ ਭਾਣੇ ਵਰਤਾ ਤੇ ਮੰਨਿਆ ਸੋ ਦੇ ਸਾਧ ਸੇਵਾ ਸੰਗ ਸਮਝੇ ਵਾਹਿਗੁਰੂ ਜੀ ਦਾ ਸਿੰਘ ਮੰਨਿਆ ਨੀ। ਗੁਰੂ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਖਾਲਸਾ ਜੀ ਬੋਲੋ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਖਾਲਸਾ ਜੀ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਿਆਰੇ ਤੇ ਆਜੀ ਦਾ ਸਦਾ ਵਾਹਿਗੁਰੂ ਜੀ ਕਾ ਖਾਲਸਾ ਜੀ ਸਾਹਿਬ। ਮਹਾਭਾਰਤ ਸ਼ਹਿਰ ਦੇਖ ਕੇ ਤੇ ਖਾਲਸਾ ਜੀ ਸਾਹਿਬ ਸਹਾਇ। ਖਾਲਸਾ ਜੀ ਦੇ ਗੁਰੂ ਵਾਹਿਗੁਰੂ ਜੀ। ਵਾਹਿਗੁਰੂ। ਵਿਸ਼ਾਲ ਅੰਤ ਵਿਸ਼ਾਲਾ ਮਾਤਾ ਸਰਦਾ ਮਾਤਾ ਜੀ ਅੰਦਰ ਸਾਹਿਬ ਤੇ ਰਾਖੀ ਗਿਆਨ ਕਰਦੇ ਕਰਦੇ ਜੁਗੋ ਜੁਗੇ ਅਟਲ ਭਗਤ ਦਾ ਜੈਕਾਰ ਬੋਲੋ ਜੀ। ਵਾਹਿਗੁਰੂ। ਮਾਨਾਂ ਦੇ ਮਾਨ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਬਾਬਾ ਸਾਹਿਬ।
ਮਨ ਹੈ ਭਇਆ ਪਰਗਾਸਾ।
ਹਾਂਜੀ, ਇੱਥੇ ਆਨੰਦ ਕਾਰਜ ਦੀ ਰਸਮ ਸਮਾਪਤ ਹੋ ਚੁੱਕੀ ਸੀਗੀ ਅਤੇ ਬਾਬਾ ਜੀ ਨੇ ਪ੍ਰਸ਼ਾਦ ਵੀ ਵੰਡਤਾ ਸੀਗਾ ਅਤੇ ਹੁਣ ਲੱਗੇ ਹੋਏ ਸੀਗੇ ਸਰਟੀਫਿਕੇਟ ਜਿਹੜਾ ਬਣਦਾ ਹੁੰਦਾ ਮੈਰਿਜ ਸਰਟੀਫਿਕੇਟ, ਉਸ 'ਤੇ ਸਾਈਨ ਕਰਨ ਲੱਗਿਆ ਹੋਇਆ ਸੀਗਾ ਮੇਰਾ ਭਰਾ। ਅਤੇ ਉੱਧਰੋਂ ਮੁੰਡੇ ਵਾਲੇ ਸਾਈਡੋਂ ਵੀ ਅਤੇ ਇੱਧਰੋਂ ਵੀ, ਦੋਹਾਂ ਪਾਸੋਂ ਸਾਈਨ ਹੁੰਦੇ ਹੁੰਦੇ ਨੇ ਸਰਟੀਫਿਕੇਟ 'ਤੇ। ਉਹ ਲੱਗੇ ਹੋਏ ਸੀਗੇ ਕਰਨ ਬਾਬਾ ਜੀ ਕੋਲ ਬਹਿ ਕੇ। ਅਤੇ ਬਾਕੀ ਜੀ ਆਪਾਂ ਅਗਲਾ ਪਾਰਟ ਹੁਣ ਕੱਲ੍ਹ ਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਇਸ ਤਰ੍ਹਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਨਹੀਂ। ਬਾਕੀ ਜੀ ਕੱਲ੍ਹ ਵਾਲੇ ਬਲੌਗ ਦੇ ਵਿੱਚ ਫਿਰ ਤੁਹਾਡੇ ਨਾਲ ਅਗਲਾ ਪਾਰਟ ਸ਼ੇਅਰ ਕਰਦਾ।